ਤੁਹਾਨੂੰ ਅੱਜ ਦਰਸ਼ਨ ਕਰਵਾਵਾਂਗੇ ਬਾਬਾ ਭਜਨ ਦਾਸ, ਬਾਬਾ ਖੜਾਕ ਦਾਸ। ਉਹ ਸਾਹਮਣੇ ਡੇਰਾ ਹੈ। ਆਓ ਤੁਹਾਨੂੰ ਲੈ ਕੇ ਚੱਲਦੇ ਆਂ ਅਤੇ ਇਤਿਹਾਸਕ ਸਥਾਨ ਬਾਬਾ ਭਜਨ ਦਾਸ, ਜਿਨ੍ਹਾਂ ਨੂੰ ਬਾਬਾ ਖੜਾਕ ਦਾਸ ਵੀ ਕਿਹਾ ਜਾਂਦਾ ਹੈ। ਇਹ ਬਠਿੰਡਾ ਜ਼ਿਲ੍ਹੇ ਦਾ ਪਿੰਡ ਬੱਲੋ ਹੈ। ਸਾਹਮਣੇ ਮੇਰੇ ਕੜੈਲੇ ਕੜੈਲੀ ਤੋਂ ਰੋਡ ਆਉਂਦੀ ਹੈ, ਇਸ ਰੋਡ ਤੇ ਸਥਿਤ ਹੈ। ਇਹ ਸਾਹਮਣੇ ਬੱਲੋ ਨੂੰ ਚਲੇ ਗਏ, ਪਿੰਡ ਬੱਲੋ ਨੂੰ ਚਲੀ ਗਈ ਸੜਕ। ਇਹ ਇਹ ਪਿੰਡ ਬੱਲੋ ਇੰਟਰ ਹੋਣ ਤੋਂ ਪਹਿਲਾਂ ਹੀ ਇਹ ਮੇਨ ਗੇਟ ਬਣਿਆ ਹੋਇਆ ਹੈ ਬਾਬਾ ਭਜਨ ਦਾਸ, ਬਾਬਾ ਖੜਾਕ ਦਾਸ ਜੀ ਦਾ। ਇਸ ਡੇਰੇ ਦੀ ਬਹੁਤ ਮੰਨਤ ਹੈ। ਆਓ ਅੰਦਰ ਬਾਬਾ ਜੀ ਨਾਲ ਗੱਲ ਕਰਵਾਉਂਦੇ ਹਾਂ ਤੇ ਤੁਹਾਨੂੰ ਸਾਰਾ ਡੇਰੇ ਦਾ ਵਿਊ ਦਿਖਾਉਂਦੇ ਹਾਂ। ਆਓ ਲੈ ਕੇ ਚੱਲਦੇ ਹਾਂ ਤੁਹਾਨੂੰ ਇਸ ਸਥਾਨ ਦੇ ਦਰਸ਼ਨ ਕਰਵਾਉਂਦੇ ਹਾਂ। ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਬੱਲੋ, ਡੇਰਾ ਬਾਬਾ ਭਜਨ ਦਾਸ, ਬਾਬਾ ਖੜਾਕ ਦਾਸ। ਇਸ ਸਥਾਨ ਦੀ ਬਹੁਤ ਹੀ ਮੰਨਤ ਹੈ। ਜੋ ਵੀ ਇਸ ਸਥਾਨ ਤੇ ਅਰਦਾਸ ਬੇਨਤੀ ਕਰੋਗੇ, ਤੁਹਾਡੀਆਂ ਅਰਦਾਸ ਬੇਨਤੀਆਂ ਇਸ ਸਥਾਨ ਤੇ ਪੂਰੀਆਂ ਹੋਣਗੀਆਂ। ਤੁਹਾਨੂੰ ਆਪਾਂ ਦਰਸ਼ਨ ਵੀ ਕਰਵਾਉਂਦੇ ਹਾਂ ਬਾਬਾ ਜੀ ਦੇ ਸਰੂਪ ਦੇ। ਧੰਨ ਧੰਨ ਬਾਬਾ ਭਜਨ ਦਾਸ ਜੀ, ਇਹ ਸਾਹਮਣੇ ਉਹਨਾਂ ਦਾ ਸਥਾਨ ਹੈ। ਇਸ ਦੇ ਨਾਲ ਹੀ ਹੈ ਧੰਨ ਧੰਨ ਬਾਬਾ ਗਾਗੜੀ ਦਾਸ ਜੀ। ਇਹ ਦਰਖਤ ਲੱਗਿਆ ਹੋਇਆ ਹੈ ਕਿਉਂਕਿ ਹੁਣ ਪਤਝੜ ਦਾ ਮੌਸਮ ਹੈ। ਇੱਥੇ ਤੁਹਾਨੂੰ ਦੱਸ ਦਈਏ ਵੀ ਇੱਕ ਬਹੁਤ ਪੁਰਾਣਾ ਖੂਹ ਵੀ ਹੈ, ਤੁਹਾਨੂੰ ਉਹਦੇ ਵੀ ਦਰਸ਼ਨ ਕਰਵਾਵਾਂਗੇ। ਪਹਿਲਾਂ ਜੈ ਧੰਨ ਧੰਨ ਬਾਬਾ ਭਜਨ ਦਾਸ ਜੀ ਦੀ ਸਰੂਪ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਹੁਣ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਧੰਨ ਧੰਨ ਬਾਬਾ ਗਾਗੜੀ ਦਾਸ ਜੀ। ਦਰਸ਼ਨ ਕਰੋ। ਬਹੁਤ ਦੂਰ ਦਰਾਡੇ ਤੋਂ ਸੰਗਤਾਂ ਵੱਡੀ ਗਿਣਤੀ ਵਿੱਚ ਇਸ ਸਥਾਨ ਤੇ ਆ ਕੇ ਨਤਮਸਤਕ ਹੁੰਦੀਆਂ ਨੇ। ਜੋ ਵੀ ਉਹਨਾਂ ਦੀ ਮਨ ਦੀ ਅਰਦਾਸ ਬੇਨਤੀ ਹੈ, ਮਨੋਕਾਮਨਾ ਹੈ, ਉਹ ਇਸ ਸਥਾਨ ਤੇ ਪੂਰਨ ਹੁੰਦੀ ਹੈ। ਇਸ ਸਥਾਨ ਦੀ ਜੋ ਸੇਵਾ ਕਰਦੇ ਨੇ, ਤੁਹਾਡੀ ਅਸੀਂ ਉਹਨਾਂ ਨਾਲ ਵੀ ਗੱਲ ਕਰਵਾਵਾਂਗੇ।
ਇੱਧਰ ਧੰਨ ਧੰਨ ਬਾਬਾ ਭਜਨ ਦਾਸ ਜੀ ਦਾ ਆਸਣ ਗੱਦੀ ਹੈ, ਤੁਹਾਨੂੰ ਉਹਦੇ ਵੀ ਦਰਸ਼ਨ ਕਰਵਾ ਦਿੰਦੇ ਹਾਂ। ਇਸ ਦਰਬਾਰ ਤੋਂ ਕੋਈ ਵੀ ਭਗਤ ਖਾਲੀ ਨਹੀਂ ਜਾਂਦਾ, ਸਗੋਂ ਇਸ ਦਰਬਾਰ 'ਤੇ ਆ ਕੇ ਝੋਲੀਆਂ ਭਰ ਕੇ ਲੈ ਕੇ ਜਾਂਦਾ। ਬਹੁਤ ਹੀ ਭਾਵੇਂ ਪੁਰਾਣੀ ਬਿਲਡਿੰਗ ਬਣੀ ਵੀ ਹੈ, ਬਹੁਤ ਹੀ ਮਨ ਨੂੰ ਸ਼ਾਂਤੀ ਮਿਲਦੀ ਹੈ, ਸਕੂਨ ਮਿਲਦਾ ਇਸ ਸਥਾਨ 'ਤੇ ਆ ਕੇ। ਬਾਹਰ ਵੀ ਚੁਗਿਰਦਾ ਵੀ ਇਹਦਾ ਬਹੁਤ ਜ਼ਿਆਦਾ ਖੁੱਲ੍ਹਾ ਹੈ, ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਵੱਡੀ ਗੱਲ ਇਸ ਸਥਾਨ ਦੀ ਇਹ ਹੈ ਵੀ ਇੱਥੇ ਸ਼ਰਾਬ ਦੀ ਮੰਨਤ ਹੈ, ਦਾਰੂ ਚੜ੍ਹਾਈ ਜਾਂਦੀ ਹੈ, ਹਰ ਮਨੋਕਾਮਨਾ ਪੂਰਨ ਹੁੰਦੀਆਂ ਨੇ। ਇਸ ਦੇ ਪਿੱਛੇ ਦੀ ਕਹਾਣੀ ਵੀ ਇਸ ਸਥਾਨ ਦੇ ਮੁੱਖ ਸੰਚਾਲਕ ਪਾਸੋਂ ਸੁਣਾਂਗੇ। ਇਹ ਬਾਬਾ ਜੀ ਦਾ ਧੂਣਾ ਸਾਹਿਬ ਹੈ, ਬਹੁਤ ਹੀ ਜਗ੍ਹਾ ਵੱਡੀ ਹੈ, ਸਾਹਮਣੇ ਲੰਗਰ ਹਾਲ ਹੈ। ਹਰੇ ਬਾਈ ਬਹੁਤ ਜ਼ਿਆਦਾ ਇਸ ਸਥਾਨ 'ਤੇ, ਕਿਉਂਕਿ ਜਦੋਂ ਕੋਈ ਸਾਲਾਨਾ ਸਮਾਗਮ ਹੁੰਦਾ ਹੈ ਤਾਂ ਸੰਗਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਪਹੁੰਚਦੀਆਂ ਨੇ। ਆਓ ਤੁਹਾਨੂੰ ਅਸੀਂ ਅੰਦਰ ਧੂਣਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ। ਧੂਣਾ ਸਾਹਿਬ ਦੇ ਪਿਛਲੇ ਪਾਸੇ ਤਲਾਬ ਬਣਿਆ ਹੋਇਆ ਸੰਗਤਾਂ ਦੇ ਇਸ਼ਨਾਨ ਕਰਨ ਲਈ। ਤੁਹਾਨੂੰ ਧੂਣਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ, ਜਿੱਥੇ ਸੰਤ ਮਹਾਂਪੁਰਸ਼ ਤਪੱਸਿਆ ਕਰਦੇ ਸੀ ਅਤੇ ਸੰਗਤਾਂ ਦੇ ਦੁੱਖ ਕਸ਼ਟ ਕਰਦੇ ਸੀ। ਇਸ ਸਥਾਨ 'ਤੇ ਖੂਹ ਵੀ ਬਹੁਤ ਪੁਰਾਣਾ ਹੈ। ਇਸ ਡੇਰੇ ਦੇ ਮੁੱਖ ਸੇਵਾਦਾਰ ਬਾਬਾ ਪਿਆਰਾ ਦਾਸ ਜੀ ਵੱਲੋਂ ਦੱਸਿਆ ਗਿਆ ਵੀ ਇਹ ਖੂਹ ਵੀ ਬਾਬਾ ਜੀ ਨੇ ਆਪ ਬਣਵਾਇਆ ਸੀ। ਸੋ ਬੜਾ ਹੀ ਆ ਕੇ ਮਨ ਨੂੰ ਚੰਗਾ ਲੱਗਿਆ, ਬਹੁਤ ਹੀ ਮਾਨਤਾ ਵਾਲਾ ਸਥਾਨ ਹੈ। ਤਾਂ ਤੁਸੀਂ ਵੀ ਇਸ ਸਥਾਨ 'ਤੇ ਆ ਕੇ ਨਤਮਸਤਕ ਹੋਵੋ, ਬਾਬਾ ਜੀ ਤੁਹਾਡੀ ਹਰ ਮਨੋਕਾਮਨਾ, ਅਰਦਾਸ ਬੇਨਤੀ ਪੂਰੀ ਕਰਨਗੇ। ਹਾਂਜੀ, ਹੁਣ ਤੁਹਾਡੀ ਅਸੀਂ ਗੱਲ ਇਸ ਸਥਾਨ ਦੇ ਮੁੱਖ ਸੇਵਾਦਾਰ ਬਾਬਾ ਪਿਆਰਾ ਸਿੰਘ ਜੀ ਨਾਲ ਗੱਲ ਕਰਵਾਉਂਦੇ ਹਾਂ। ਹਾਂਜੀ, ਦੱਸੋ ਜੀ, ਇਸ ਡੇਰੇ ਦੀ ਸਥਾਨ ਦੀ ਕੀ ਮਹੱਤਤਾ ਹੈ?
ਮਾਤਾ ਜੀ ਤੇ ਬਾਬਾ ਨਮੂਨੀਆ ਹੋ ਗਿਆ। ਨਮੂਨੀਆ ਸੇਵਾਦਾਰ ਨੇ ਘਰ ਦੀ ਦੇਗ ਲਿਆ ਕੇ ਪਿਆਤੀ। ਉਹ ਕਹਿੰਦਾ ਅੰਮ੍ਰਿਤਸਰ ਥੋੜ੍ਹੀ ਤਾਂ ਮੰਡਣ ਲੱਗ ਗਈ। ਉਹ ਕਹਿੰਦਾ ਭਾਈ ਬਾਬਾ ਹੋਰ ਨਾ ਕੁਛ ਬੋਲੀ, ਤੈਨੂੰ ਰੋਜ਼ ਹੀ ਪਿਆ ਦਾਂਗੇ। ਫਿਰ ਅਸੀਂ ਰੋਜ਼ ਹੀ ਦੇਗ ਚੜ੍ਹਨ ਲੱਗ ਗਈ ਭਾਈ।
ਅੱਛਾ, ਇਹ ਕਿੰਨੀ ਪੁਰਾਣੀ ਜਗ੍ਹਾ ਜੀ ਇਹ?
ਹਾਂਜੀ। ਇਹ ਹੋ ਗਈ ਸੌ ਡੂਢ ਸਾਲ ਦੀ।
ਅੱਛਾ, ਤੁਸੀਂ ਕਿੰਨਾ ਚਿਰ ਤੋਂ ਇੱਥੇ ਕਰ ਰਹੇ ਹੋ?
ਚਾਲੀ ਸਾਲ ਤੋਂ ਜੀ।
ਚਾਲੀ ਸਾਲ ਤੋਂ ਹੀ ਆ।
ਉਹ ਕੀ ਨਾਂ ਹੈ ਜੀ ਬਾਬਾ ਜੀ ਦਾ?
ਭਜਨ ਦਾਸ ਜੀ।
ਬਾਬਾ ਭਜਨ ਦਾਸ। ਤੇ ਬਾਬਾ ਖੜਾਕ ਦਾਸ ਜੀ?
ਕੜਾਕ ਦਾ ਦਾਰੂ ਪੀ ਕੇ ਗਾਲਾਂ ਕੱਢਣ ਲੱਗ ਗਿਆ, ਉਦੋਂ ਕੜਾਕ ਦਾਸ ਕਹਿਣ ਲੱਗ ਗਈ।
ਅੱਛਾ, ਉਨ- ਹੈ ਉਹੀ ਉਹਨਾਂ ਉਹਨਾਂ ਦਾ ਹੀ ਹੈ।
ਨੌ ਉਹਨਾਂ ਲਈ ਹੈ, ਬਾਬਾ ਇੱਕੋ ਹੀ ਹੈ।
ਅੱਛਾ।
ਉਹ ਲੋਕ ਜੋ ਦੇਗ ਪੀ ਲੈਂਦਾ, ਗਾਲਾਂ ਦੇਣ ਲੱਗ ਜਾਂਦਾ।
ਓਕੇ।
ਹਾਂ, ਫਿਰ ਕੜਾਕ ਦਾਸ ਕਹਿਣ ਲੱਗ ਗਏ।
ਅੱਛਾ, ਤੇ ਪ੍ਰੋਗਰਾਮ ਕਦੋਂ ਹੁੰਦਾ ਜੀ ਇੱਥੇ?
ਹਾਂਜੀ। ਪੰਜ ਹਾੜ ਜੀ, ਪੰਜ ਮਾਘ।
ਅੱਛਾ।
ਤੇ ਮੱਸਿਆ ਮਹੀਨੇ ਦੇ ਮਹੀਨੇ ਭਰਦੀ ਹੈ।
ਅੱਛਾ, ਮੱਸਿਆ ਮਹੀਨੇ ਦੇ ਮਹੀਨੇ ਆਉਂਦੀ ਹੈ।
ਹਾਂਜੀ।
ਠੀਕ ਹੈ। ਤੇ ਹੋਰ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹੋ ਗਿਆ ਅੱਠ ਨੇ ਹੱਥ ਬੰਨ੍ਹੇ ਦੇ ਲਾ ਕੇ ਲੰਘ ਜਾ ਕਰੋ ਭਾਈ ਆਪਦੀ।
ਠੀਕ ਹੈ।
ਹਾਂਜੀ।
ਵੀ ਇੱਥੇ ਨਾ ਖੜਿਆ ਰਿਹਾ ਕਰੋ।
ਹਾਂਜੀ ਹਾਂਜੀ।
ਠੀਕ ਹੈ। ਹੋਰ ਵਧੀਆ ਚੱਲ ਰਿਹਾ ਜੀ?
ਵਧੀਆ ਜੀ, ਵਧੀਆ।
ਠੀਕ ਹੈ।
ਕਮੇਟੀ ਬਣੀ ਹੋਈ ਹੈ, ਪੰਚਾਇਤ ਦੇ ਸਹਿਯੋਗ ਨਾਲ ਡੇਰਾ ਚੱਲਦਾ ਹੈ।
ਠੀਕ ਹੈ, ਪਿੰਡ ਵੱਲੋਂ।
ਪਿੰਡ ਵੱਲੋਂ ਜੀ।
ਠੀਕ ਹੈ। ਪ- ਪ੍ਰਬੰਧਕ ਪੰਚਾਇਤ ਹੈ ਇਹਦੀ?
ਪੰਚਾਇਤ ਵੀ ਆ, ਕਮੇਟੀ ਬਣੀ ਹੈ।
ਕਮੇਟੀ ਵੀ ਬਣੀ ਹੋਈ ਹੈ।
ਹਾਂਜੀ, ਬਾਰਾਂ ਤੇਰਾਂ ਬੰਦਿਆਂ ਦੀ।
ਠੀਕ ਹੈ। ਠੀਕ ਹੈ। ਤੁਹਾਨੂੰ ਕਿੰਨਾ ਚਿਰ ਹੋ ਗਿਆ ਇੱਥੇ?
ਚਾਲੀ ਸਾਲ ਜੀ।
ਚਾਲੀ ਸਾਲ ਤੋਂ ਸੇਵਾ ਕਰ ਰਹੇ ਹੋ।
ਹਾਂਜੀ।
ਠੀਕ ਹੈ ਜੀ।